ਤੀਸਰਾ ਮਾਮਲਾ ਇਹ ਇੱਕ 20 ਤਰੀਕ ਨੂੰ ਇਸ ਮਹੀਨੇ ਦਿੱਲੀ ਤੋਂ ਸੰਪੁਰ ਨਹਿਰਾਗੜ੍ਹ ਸੇ ਪਿੰਡ ਗੋੜੀਮਾੜ੍ਹ ਤੇ ਆਉਂਦੀ ਸੀ ਜਿਹਦੇ ਵਿੱਚ ਅਰਜਨ ਨਾਮ ਦਾ ਵਿਅਕਤੀ ਦੋਸ਼ੀ ਨਾਮਜ਼ਦ ਕੀਤਾ ਗਿਆ ਸੀ ਜੋ ਉਸ ਲੜਕੀ ਦੀ ਲੜਕੀ ਦੀ ਡੈਥ ਹੋ ਗਈ ਸੀ ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕੇ ਡੀਐਸਪੀ ਅਪਰੂਵ ਸੁਣੀ ਸਾਬ ਦੀ ਨਿਗਰਾਨੀ ਹੈ ਐਸਐਸਓ ਅਜਰਨ ਸਿੰਘ ਐਸਐਸਓ ਸਦਰ ਦੀ ਨਿਗਰਾਨੀ ਤੇ ਟੀਮਾਂ ਬਣਾਈਆਂ ਨੇ ਜੋ ਕਿ ਦੋਸ਼ੀ ਨੂੰ ਇਨਾਂ ਨੇ ਕੱਲ੍ਹ ਦੇ ਤੱਕ ਰਿਕਾਰ ਕਰ ਲਿਆ ਗਿਆ ਤੇ ਦੋਸ਼ੀ ਜੋ ਸਾਡੇ ਕੋਲ ਇਸ ਵੇਲੇ ਰਿमांड ਤੇ ਹੈ। ਸਰਕੀ ਬਰਾਮਦ ਹੋ ਜਾਂਦੀ ਹੈ। ਇਹਦੇ ਕੋਲੋਂ ਦੋਸ਼ੀ ਕੋਲੋਂ ਜਿਹੜਾ ਜਿਹੜਾ ਘਟਨਾ ਦੇ ਵਿੱਚ ਵਰਤਿਆ ਗਿਆ ਵਾਪਨ ਬਰਾਮਦ ਹੋਇਆ ਤੇ ਜਿਹੜੇ ਮੋਟਰਸਾਈਕਲ ਦੇ ਉੱਤੇ ਆ ਕੇ ਇਹਨੇ ਵਾਰਦਾਤ ਕੀਤੀ ਸੀ ਉਹ ਬਰਾਮਦ ਹੋ ਉਸ ਬਰਾਮਦ ਹੋ। ਸਰ ਕੋਈ ਕਤਲ ਦੀ ਵਜ੍ਹਾ ਦੱਸੀ ਨਹੀਂ ਵੀ ਜਾਣ। ਜੋ ਮੁੱਢਲੀ ਪੁੱਛ ਇਸ ਚ ਜੇ ਦੀ ਕਤਲ ਦੀ ਵਜ੍ਹਾ ਆਈ ਹੈ ਇਹਨਾਂ ਦਾ ਆਪਸ ਤੇ ਵਿੱਚ ਕੋਈ ਟਕਰਾਅ-ਭਾਜੀ ਟਕਰਾਅ-ਭਾਜੀ ਸੀ। ਉਹਦੇ ਚੱਕਰ ਤੇ ਵਿੱਚ ਇਹਨੇ ਮਰਕਿੰਗ ਦਾ ਕੰਮ ਕੀਤਾ। ਉਹ ਲੋਕ ਕਿ ਸਿੱਕ ਕਿਸਾ ਕਿਉਂ ਲੜਿੰਦਾ ਹੈ ਮੈਂ ਹਾਲ ਹੀ ਖੜੀ ਤੇ ਇਹਨੂੰ ਪੜਿਆ ਹੈ ਜਿਹਦੇ ਵਿੱਚ ਬਹੁਤ ਸਾਰੇ ਸੋਸ਼ਲ ਜਿਹੜਾ ਰਿਕਾਰਡ ਦੰਡਿਆ ਜਾਂਦਾ ਹੈ ਜੇ ਕੋਈ ਬਣੀ ਕਿ ਸਾਹਮਣੇ ਆਉਂਦਾ ਤੇ ਕਿਸੇ ਕਿਸਮ ਦਾ ਟਕਰਾਅ ਕਰ ਰਹੀ ਦੀ ਪਰਵਾਹ ਦਾ ਟਕਰਾਅ ਨਹੀਂ ਦੀ ਲੜਕੀਆਂ ਟਕਰਾਅ ਪਾਜੀ ਲੜਕੀ ਦਾ ਜ਼ਾਰੀ ਜੇ ਕੋਈ ਟਕਰਾਅ ਪਾਜੀ ਇਹਨਾਂ ਦਾ ਪਰਸਨਲ ਕੋਈ ਰਿਲੇਸ਼ਨਸ਼ਿਪ ਨਾਲ ਹੈ ਤੇ ਟਕਰਾਅ ਪਾਜੀ ਹੋ ਉਹਦੇ ਚੱਕਰ ਦੇ ਵਿੱਚ ਹੀ ਲੜਕੀ ਦਾ ਟਕਰਾਅ ਹੈ ਸਾਰਾ ਕੁਝ ਪਰਸਨਲ ਹੀ ਹੈ ਹਾਂਜੀ ਬਿਲਕੁਲ ਪਰਮਾਨ ਦਾ ਕਿ ਬਿਲਕੁਲ ਜੀ ਕਰੀ ਕਿਰ ਕੋਚ ਕੁਛ ਕੁਛ ਕਿਤੇ